ਇਹ ਕਿਸਾਨ ਮੇਲੇ ਦਾ ਉਦਘਾਟਨ ਕਰਨ ਪਹੁੰਚੇ, ਕੀ ਕਹਿਣਾ ਚਾਹੁੰਦੇ ਆ ਸਰ?
ਦੂਰੋਂ ਨੇੜਿਓਂ ਚੱਲ ਕੇ ਆਇਆ ਤੇ ਅੱਜ ਇਸ ਮੇਲੇ ਦੀ
ਪੰਜਾਬ ਜਿਹੜਾ ਉਹ ਜਾਣਿਆ ਹੀ ਜਾਂਦਾ ਹੈ ਕਿਸਾਨਾਂ ਦੇ ਨਾਮ ਦੇ ਉੱਤੇ, ਕਿਸਾਨਾਂ ਦੀ ਇਹ ਧਰਤੀ ਹੈ। ਅੱਜ ਜਿਹੜਾ ਸਮਾਂ ਹੈ ਉਹ ਪੁਰਾਣਾ ਨਹੀਂ ਹੈ।
ਬੈਠਿਆਂ ਤੇ ਖੜ੍ਹਿਆਂ ਨੂੰ,
ਨਵੇਂ ਸਮੇਂ ਦੇ ਵਿੱਚ ਕਿਸਾਨ ਨੂੰ ਸਮੇਂ ਦਾ ਹਾਣੀ ਹੋਣਾ ਪੈਂਦਾ। ਇਸ ਤਰ੍ਹਾਂ ਜਿਹੜੇ ਮੇਲੇ ਨੇ, ਜਿੱਥੇ ਉਹ ਨਵੇਂ ਨਵੇਂ ਸਾਡੇ ਫੂਡਸ ਆ ਰਹੇ ਨੇ, ਉਹਦੇ ਬਾਰੇ ਮੈਂ ਪਿਛਲੇ ਮੇਲੇ ਦੇ ਵਿੱਚ ਵੀ ਇਹਨਾਂ ਦੇ ਗਿਆ ਸੀਗਾ।
ਸਰਕਾਰ ਨੂੰ, ਭੈਣਾਂ ਨੂੰ, ਵੱਡਿਆਂ ਤੇ ਛੋਟਿਆਂ ਨੂੰ, ਪਤਲਿਆਂ ਤੇ ਮੋਟਿਆਂ ਨੂੰ, ਅਫਸਰਾਂ ਤੇ ਤੇ ਡਾਕਟਰਾਂ ਨੂੰ, ਤੇ ਸਰਦਾਰਾਂ ਨੂੰ, ਲੇਬਰ ਤੇ ਠੇਕੇਦਾਰਾਂ
ਨਵੇਂ ਬੀਜ, ਉਹਨਾਂ ਨੂੰ ਕਈ ਕਿਸਮ ਦੀਆਂ ਲੱਗਣ ਵਾਲੀਆਂ ਬਿਮਾਰੀਆਂ ਦੇ ਬਾਰੇ ਦੇ ਵਿੱਚ ਸਾਰੀ ਜਿਹੜੀ ਜਾਣਕਾਰੀ ਹੈ ਇਸ ਮੇਲੇ ਦੇ ਵਿੱਚ ਹੁੰਦੀ ਹੈ।
ਸਾਰਿਆਂ ਨੂੰ
ਔਰ ਇਸ ਵਾਰੀ ਕਿਉਂਕਿ ਪੋਸਟਰ ਦੇ ਰੂਪ ਦੇ ਵਿੱਚ ਜਦੋਂ ਇਹ ਪੋਸਟਰ ਐਡਾ ਵੱਡਾ ਬਣੂਗਾ, ਉਹਦਾ ਚਰਚਾ ਜਿਹੜਾ ਉਹ ਵਿਸ਼ਵ ਪੱਧਰ ਤੇ ਸਾਡੇ ਕਿਸਾਨ ਦਾ ਚਰਚਾ ਜਿਹੜਾ ਵਿਸ਼ਵ ਪੱਧਰ ਦੇ ਉੱਤੇ ਹੋਣਾ ਚਾਹੀਦਾ।
ਆਪਣੇ ਨਾਲ ਹੀ ਮੀਡੀਆ ਸਲਾਹਕਾਰ ਬਲਤੇਜ ਸਿੰਘ ਪੰਨੂ ਜੀ ਪਹੁੰਚੇ ਹੋਏ ਨੇ।
ਦੇ ਵਾਸਤੇ ਕੋਸ਼ਿਸ਼ ਕਰਦੇ ਰਹਿੰਦੇ ਹਾਂ ਔਰ ਇਹ ਜਿੰਨੇ ਵੀ ਇਹਨੂੰ ਆਰਗੇਨਾਈਜ਼ ਕਰ ਰਹੇ ਨੇ, ਉਹ ਇਸ ਪੱਖੋਂ ਵਧਾਈ ਦੇ ਹੱਕਦਾਰ ਨੇ ਕਿ ਉਹ ਕਿਸਾਨਾਂ ਦੀਆਂ ਛੋਟੀਆਂ ਛੋਟੀਆਂ ਮੁਸ਼ਕਲਾਂ ਦੇ ਪੂਰੇ ਥਰੂ ਆਊਟ ਸਾਲ ਦੇ ਲੈ ਕੇ ਫਿਰ ਉਹਨਾਂ ਦੇ ਹੱਲ ਦੇ ਵਾਸਤੇ ਇੱਕ ਕਿਸਮ ਦੇ ਨਾਲ ਇੱਦਾਂ ਦੇ ਮੇਲੇ ਅਰੇਂਜ ਕਰਦੇ ਨੇ।
ਸਰ ਜੀ, ਹੋਰ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਆ ਸਰ?
ਤਾਂ ਇਹਨਾਂ ਮੇਲਿਆਂ ਦੇ ਵਿੱਚ ਵੱਧ ਤੋਂ ਵੱਧ ਆਉਣ, ਆਉਂਦੇ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ, ਬਲਕਿ ਉਡੀਕਦੇ ਨੇ ਇਸ ਮੇਲੇ ਨੂੰ। ਤਾਂ ਜਿੰਨਾ ਮੈਨੂੰ ਇਹਦੇ ਬਾਰੇ ਦੇ ਪਤਾ ਹੈ ਪਿਛਲੇ ਕੁਝ ਸਾਲਾਂ ਦੇ ਦੌਰਾਨ, ਇਸ ਵਾਰੀ ਇਹ ਮੇਲਾ ਜਿਹੜਾ ਜੀ ਉਹ ਖਾਸ ਹੋਊਗਾ, ਇਸ ਗੱਲ ਦੀ ਉਮੀਦ ਹੈ।
ਪਿੱਛੇ ਜਦੋਂ ਮਸਤਾਨੇ ਉਦੋਂ ਸਾਡਾ ਇੱਕ ਗੀਤ
ਸਤੰਬਰ ਦੇ ਵਿੱਚ ਇਹਨੇ ਲੱਗਣਾ।
ਸ਼ੁਰੂਆਤ ਕਰ ਲੱਗੇ ਹਾਂ।
ਉਦੋਂ ਨਾ ਸਿਰਫ ਪੰਜਾਬ ਬਲਕਿ ਨਾਲ ਲੱਗਵੇਂ ਜਿਹੜੇ ਸਾਡੇ ਸੂਬੇ ਨੇ, ਹਰਿਆਣਾ ਕਿਸਾਨਾਂ ਦਾ ਹੈ, ਉੱਤਰ ਪ੍ਰਦੇਸ਼ ਕਿਸਾਨਾਂ ਦਾ ਹੈ, ਉੱਥੋਂ ਵੀ ਕਿਸਾਨ ਵੱਡੀ ਗਿਣਤੀ ਦੇ ਵਿੱਚ।
ਹਾਂਜੀ।
ਸਰ ਜੀ, ਕਿੱਡਾ ਵੱਡਾ ਪੋਸਟਰ ਜਿਹੜਾ ਰਿਲੀਜ਼ ਕਰ ਰਹੇ ਹੈਗੇ, ਪੋਸਟਰ ਜਿਹੜਾ ਹੈਗਾ?
ਇਹ
ਜਿੰਨਾ ਕਰਕੇ ਰਹੇ ਸੀ ਕਦੇ ਲੜਦੇ,
70,000 ਸਕੁਏਅਰ ਫੁੱਟ ਦਾ ਇਹ ਪੋਸਟਰ ਹੈ। ਮੈਨੂੰ ਦੱਸ ਰਹੇ ਸੀਗੇ ਜਿਹੜੇ ਬਣਾਉਣ ਵਾਲੇ ਕਿ ਬਾਹੂਬਲੀ ਜਿਹੜੀ ਫਿਲਮ ਸੀ, ਉਹਦਾ ਪੋਸਟਰ ਸਭ ਤੋਂ ਵੱਡਾ ਸੀ ਹੁਣ ਤੱਕ, ਪਰ ਇਹ ਉਹਦੇ ਤੋਂ ਵੀ ਵੱਡਾ। ਸੋ ਇੱਕ ਨਵਾਂ ਵਿਸ਼ਵ ਰਿਕਾਰਡ ਬਣ ਰਿਹਾ ਏਡੇ ਵੱਡੇ ਪੋਸਟਰ।
ਪਹੁੰਚੇ, ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਬਹੁਤ ਵਧੀਆ ਲੱਗਦਾ ਜਦੋਂ ਵੀ ਕਿਤੇ ਜਾਈਦਾ, ਖਾਸ ਕਰਕੇ ਇਸ ਤਰ੍ਹਾਂ ਦੇ ਮੇਲਿਆਂ ਦੇ ਵਿੱਚ, ਕਿਉਂਕਿ ਆਪ ਵੀ ਇਹਨਾਂ ਪਰਿਵਾਰਾਂ 'ਚ ਉੱਠੇ ਆ, ਸੋ ਵਧੀਆ ਲੱਗਦਾ ਹੈ। ਬਾਕੀ ਸਾਡੇ ਵੀਰਾਂ ਨੇ, ਹਰਦੀਪ ਸੰਧੂ ਨੇ, ਸੰਘਾ ਵੀਰ ਸਾਡਾ ਤੇ ਸਾਹਿਲ ਸਾਹਿਬ, ਉਹਨਾਂ ਨੇ ਵਧੀਆ ਉਪਰਾਲਾ ਕੀਤਾ, ਬਹੁਤ ਵਧੀਆ ਲੱਗਦਾ। ਬਾਕੀ ਸਾਡੇ ਗਾਣੇ ਵੀ ਇਹੋ ਜਿਹੇ ਹੁੰਦੇ ਨੇ।
ਅੱਜ ਕਿਹੜਾ ਕਿਹੜਾ ਗਾਣਾ ਗਾਓਗੇ ਫਿਰ?
ਅੱਜ ਜਿਹੜੇ ਗਾਣੇ ਦੀ ਸਰੋਤੇ ਫਰਮਾਇਸ਼ ਕਰਨ, ਜ਼ਰੂਰ ਗਾਵਾਂਗੇ।
ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਆ ਜੀ?
ਕਿਸਾਨ ਵੀਰਾਂ ਨੂੰ ਤਾਂ ਮੈਂ ਨਹੀਂ ਸਮਝਦੀ ਮੈਂ ਆਪਦੇ ਆਪ ਨੂੰ ਇੰਨੇ ਜੋਗਾ ਵੀ ਮੈਂ ਉਹਨਾਂ ਨੂੰ ਕੋਈ ਸੁਨੇਹਾ ਦੇ ਸਕਾਂ, ਕਿਉਂਕਿ ਉਹ ਜੋ ਕੁਝ ਵੀ ਕਰਦੇ ਆ ਆਪਣੇ ਹੱਕਾਂ ਲਈ ਬਹੁਤ ਵਧੀਆ ਹੀ ਕਰਦੇ ਆ।
ਠੀਕ ਹੈ।
ਵਧੀਆ ਇੱਕ ਓਪਰਚੁਨਿਟੀ ਹੈਗੀ ਆਪਣੇ ਪੰਜਾਬ ਦੇ ਕਿਸਾਨਾਂ ਵਾਸਤੇ। ਈਵਨ ਸਾਰੇ ਪੂਰੇ ਇੰਡੀਆ ਤੋਂ ਲੋਕ ਇੱਥੇ ਪਹੁੰਚਦੇ ਨੇਗੇ, ਤਾਂ ਆਪਣੇ ਪੰਜਾਬੀ ਲੋਕਾਂ ਨੂੰ ਹੋਰ ਅੱਗੇ ਲੈ ਕੇ ਆਉਣ ਵਾਸਤੇ। ਔਰ ਅੱਜ ਜਿਹੜਾ ਅੱਜ ਅਸੀਂ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਆਪਣੇ ਆਪ ਨੂੰ ਦਰਜ ਕਰ ਦੇਣਾ, ਇਸ ਤੋਂ ਵੱਡਾ ਹੋਰ ਮੌਕਾ ਨਹੀਂ ਹੋ ਸਕਦਾ ਕਿ ਵੀ ਸਾਨੂੰ ਅੱਗੇ ਆ ਕੇ ਹੋਰ ਇਹ ਦੱਸਣ ਵਾਸਤੇ ਕਿ ਕਿਸਾਨੀ ਸਾਡੀ ਰੂਹ ਦੇ ਵਿੱਚ ਆ, ਸਾਡੇ ਖੂਨ 'ਚ।
ਕਿਸਾਨ ਵੀਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਕਿ ਬਹੁਤ ਆਓ, ਸਪਟੈਂਬਰ ਦੇ ਵਿੱਚ ਜਦੋਂ ਹੋਣਾ ਹੈਗਾ ਮੇਲਾ ਤੇ ਉਸ ਟਾਈਮ ਮੈਂ ਦੁਬਾਰਾ ਮਿਲੂੰਗੀ, ਮੈਨੂੰ ਬਹੁਤ ਚੰਗਾ ਲੱਗੂਗਾ ਸਾਰਿਆਂ ਨੂੰ ਮਿਲ ਕੇ। ਅੱਜ ਵੀ ਮੈਨੂੰ ਬਹੁਤ ਖੁਸ਼ੀ ਹੋਈ ਹੈ ਇੱਥੇ ਪਹੁੰਚ ਕੇ। Thank you.